ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਜੋ ਅਸੀਂ ਕੋਟਕਰੋੜ ਦੇ ਕਲਾਂ ਦੇ ਵਿੱਚ ਖੜੇ ਆ, ਇਹ ਘਰ ਦੇ ਵਿੱਚ ਖੜੇ ਆ, ਜੋ ਇਹ ਘਰ ਆ ਜੋ ਜਸਵਿੰਦਰ ਕੌਰ ਪਤੀ ਸੇਵਕ ਸਿੰਘ, ਜੋ ਜਿਨ੍ਹਾਂ ਦੀ ਡੈਥ ਹੋਈ ਨੂੰ ਤਕਰੀਬਨ ਚਾਰ ਸਾਲ ਹੋ ਚੁੱਕੇ ਆ। ਉਹਨਾਂ ਦਾ ਬੱਚੇ ਛੋਟੇ ਛੋਟੇ ਆ, ਤਿੰਨ ਬੱਚੇ ਆ, ਇੱਕ ਗੁੜੀਆ, ਦੋ ਬੇਟੇ। ਇਹਨਾਂ ਦਾ ਕੋਈ ਵੀ ਕਮਾਈ ਦਾ ਸਾਧਨ ਨਹੀਂ। ਇਹਨਾਂ ਦੇ ਜੋ ਵੀ ਟਾਇਲ ਬੱਤਿਆਂ ਤੇ ਛੱਤ ਪਈ ਆ, ਉਹ ਸਾਰੇ ਡਿੱਗਣ ਵਾਲੇ ਆ। ਜਿਸ ਤਰ੍ਹਾਂ ਮੀਂਹ ਨੇਰੀ ਚੱਲਦੀ ਆ, ਮੀਂਹ ਨੇਰੀਆਂ ਦੇ ਵਿੱਚ ਕਿਸੇ ਟਾਈਮ ਵੀ ਇਹਨਾਂ ਦੇ ਖਤਰਾ ਬਣ ਸਕਦਾ। ਇਹਨਾਂ ਦੀ ਇਹੀ ਬੇਨਤੀ ਆ ਜਸਵਿੰਦਰ ਕੌਰ ਦੀ ਤੇ ਇਹਨਾਂ ਦੇ ਗੁਆਂਢੀਆਂ ਦੀ, ਆਂਢ ਗੁਆਂਢ ਇਹੀ ਬੇਨਤੀ ਆ। ਉਹ ਕਹਿੰਦੇ ਵੀ ਅਸੀਂ ਸਮਾਜ ਸੇਵੀ ਨੂੰ ਹੱਥ ਜੋੜ ਕੇ ਸਾਡੀ ਬੇਨਤੀ ਆ, ਜੋ ਕਿ ਸਾਡੇ ਟਾਇਲ ਬੱਤੇ ਆ ਡਿੱਗਣ ਵਾਲੇ ਆ, ਚਿਉਂਦੀ ਆ ਛੱਤ, ਵੀ ਇਹਨੂੰ ਬ- ਅ, ਉੱਚਾ ਕਰਕੇ ਲੈਂਟਰ ਪਾ ਕੇ ਜਲਦੀ ਤੋਂ ਜਲਦੀ ਇਹਨੂੰ ਲੈਂਟਰ ਪਾਇਆ ਜਾਵੇ। ਤਾਂ ਅਸੀਂ ਸਾਰੇ ਹੀ ਸਮਾਜ ਸੇਵੀਆਂ ਦੇ ਧੰਨਵਾਦ ਹੋਵਾਂਗੇ। ਡਾਕਟਰ ਐਸ ਪੀ ਓਬਰਾਏ ਦਾ ਵੀ ਅਸੀਂ ਧੰਨਵਾਦ ਆ, ਜਿਨ੍ਹਾਂ ਨੇ ਸਾਡੀ ਇਹ ਮਦਦ ਕੀਤੀ, ਪੈਨਸ਼ਨ ਲਾਈ। ਪਰ ਅਸੀਂ ਉਹਨਾਂ ਨੂੰ, ਡਾਕਟਰ ਐਸ ਪੀ ਓਬਰਾਏ ਨੂੰ ਇਹੀ ਬੇਨਤੀ ਕਰਾਂਗੇ ਵੀ ਜਿਹੜੀ ਸਾਡੀ ਤੁਸੀਂ ਪੈਨਸ਼ਨ ਲਾਈ ਆ, ਇਸੇ ਤਰ੍ਹਾਂ ਹੀ ਜਿਹੜਾ ਸਾਡਾ ਮਕਾਨ ਡਿੱਗਣ ਵਾਲਾ, ਇਹਦੀ ਸਹੂਲਤ ਨਾ ਕੀਤੀ ਜਾਵੇ, ਜੋ ਕਿ ਇਹਦਾ ਮਕਾਨ ਆ ਮੇਰਾ ਜਸਵਿੰਦਰ ਕੌਰ ਦਾ, ਇਹ ਮਕਾਨ ਲੈਂਟਰ ਪਾਇਆ ਜਾਵੇ ਤਾਂ ਮਿਹਰਬਾਨੀ ਹੋਊਗੀ ਤੁਹਾਡੀ। ਡਾਕਟਰ ਐਸ ਪੀ ਓਬਰਾਏ ਦੇ ਕੋਟਕਰੋੜ ਕਲਾਂ ਦੇ ਵਿੱਚ ਜੋ ਜਸਵਿੰਦਰ ਕੌਰ ਰਹਿੰਦੇ ਹਨ, ਪਤੀ ਨੂੰ ਚਾਰ ਸਾਲ ਹੋ ਚੁੱਕੇ ਆ ਡੈਥ ਹੋਈ ਨੂੰ। ਓਬਰਾਏ ਸਾਹਿਬ ਨੂੰ ਇਹੀ ਸਾਡੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਦਾ ਜਿਹੜਾ ਮਕਾਨ ਆ ਬੱਤਿਆਂ ਵਾਲਾ, ਉਹ ਲੈਂਟਰ ਪਾ ਕੇ ਇਹਨਾਂ ਨੂੰ ਦਿੱਤਾ ਜਾਵੇ। ਰਿਪੋਰਟਰ ਪ੍ਰੇਮ ਮਨਚੰਦਾ, ਮੁੱਦਕੀ।
ਸਰ, ਮੇਰੇ ਘਰ ਵਾਲੇ ਨੂੰ ਚਾਰ ਸਾਲ ਹੋ ਗਏ ਜੀ ਗੁਜ਼ਰੇ ਨੂੰ। ਮੇਰੇ ਛੋਟੇ ਛੋਟੇ ਬੱਚੇ ਆ ਤੇ ਕਮਾਈ ਕਰਨ ਵਾਲਾ ਕੋਈ ਵੀ ਨਹੀਂ ਹੈਗਾ ਘਰੇ ਮੇਰੇ, ਤੇ ਕਮਰੇ ਮੇਰੇ ਡਿੱਗਣ ਵਾਲੇ ਆ, ਟਾਇਲ ਬੱਤੇ ਤੇ ਆ। ਮੈਂ ਬਹੁਤ ਔਖੀ ਆ, ਘਰੇ ਕੋਈ ਕਮਾਈ ਦਾ ਸਾਧਨ ਨਹੀਂਗਾ। ਮੇਰੀ ਇਹੀ ਗੁੰਜਾਇਸ਼ ਆ ਕਿ ਸਾਰੇ ਮੈਨੂੰ ਵੀ ਹੈਲਪ ਕਰਨ, ਮੇਰੇ ਕਮਰੇ ਖੜੇ ਕਰ, ਲੈਂਟਰ ਤੇ ਪਾ ਦੇਣ, ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹੋਵਾਂਗੀ।
ਮੈਂ ਬਸ ਇਹੀ ਕਹਿਣਾ ਚਾਹੂੰਗੀ ਵੀ ਇਹਨਾਂ ਜਸਵਿੰਦਰ ਕੌਰ ਦੇ ਹਸਬੈਂਡ ਦੀ ਚਾਰ ਸਾਲ ਹੋ ਗਏ ਡੈਥ ਹੋਈ ਆ ਤੇ ਇਹਨਾਂ ਦੇ ਕੋਈ ਮਕਾ- ਕਮਾਈ ਦਾ ਸਾਧਨ ਨਹੀਂ ਹੈਗਾ। ਤੇ ਇਹਨਾਂ ਦੇ ਮਾਸੂਮ ਬੱਚੇ ਜਿਹੜੇ ਆ ਟੈਲ ਬੱਤਿਆਂ ਥੱਲੇ ਪੈਂਦੇ ਆ ਤੇ ਕਦੇ ਵੀ ਡਿੱਗ ਸਕਦੇ ਆ। ਸਾਡੀ ਸਮਾਜ ਸੇਵੀ ਨੂੰ ਇਹੀ ਬੇਨਤੀ ਆ ਕਿ ਇਹਨਾਂ ਦੇ ਟੈਲ ਬੱਤਿਆਂ ਤੋਂ ਲੈਂਟਰ ਪਵਾਇਆ ਜਾਵੇ। ਬਸ ਇੰਨੇ ਕੁ, ਧੰਨਵਾਦੀ ਹਾਂ।